ਸਤਿ ਸ਼੍ਰੀ ਅਕਾਲ ਦੋਸਤੋ, Satnam Daun Punjab against corruption ਸੰਸਥਾ ਤੋਂ। ਅੱਜ ਗੱਲ ਕਰਾਂਗਾ ਇੱਕ ਬਹੁਤ ਵੱਡੇ ਮੁੱਦੇ ਦੀ, ਜਿਸ ਨੂੰ ਮੀਡੀਆ ਦਾ ਹਿੱਸਾ ਬਣਨ ਤੋਂ ਰੋਕ ਦਿੱਤਾ ਗਿਆ। ਇੱਕ ਪ੍ਰਾਪਤੀ ਸੀ, ਮੀਡੀਆ 'ਚ ਇੱਕ ਵੀ ਖਬਰ ਨਹੀਂ ਲੱਗੀ। ਕਿਸਾਨ ਜਥੇਬੰਦੀਆਂ ਨੇ, ਕੁਝ ਕਿਸਾਨ ਜਥੇਬੰਦੀਆਂ ਨੇ ਧਰਨੇ ਪ੍ਰਦਰਸ਼ਨ ਵੀ ਕੀਤੇ ਗਲਤ ਤਰੀਕੇ ਨਾਲ। ਕੁਝ ਰਾਜਸੀ ਲੋਕਾਂ ਨੇ ਵੀ ਧਰਨੇ ਪ੍ਰਦਰਸ਼ਨ ਕੀਤੇ, ਹਜ਼ਾਰਾਂ ਦੀ ਗਿਣਤੀ 'ਚ ਇਕੱਠੇ ਹੋਏ, ਪਰ ਉਹ ਮੀਡੀਆ ਦੀ ਸੁਰਖੀਆਂ ਨਹੀਂ ਬਣ ਸਕਿਆ। ਮਾਮਲਾ ਹੈ ਲੱਖਾਂ ਲੋਕਾਂ ਨਾਲ ਕੀਤੀ ਠੱਗੀ ਦਾ। ਗੋਲਡਨ ਫੋਰੈਸਟ ਨਾਮ ਦੀ ਚਿੱਟ ਫੰਡ ਕੰਪਨੀ, ਜਿਹਨੇ ਕਦੇ ਪੂਰੇ ਦੇਸ਼ ਵਿੱਚੋਂ ਲੱਖਾਂ ਲੋਕਾਂ ਕੋਲੋਂ ਪੈਸੇ ਇਨਵੈਸਟ ਕਰਾਏ ਕਿ ਉਹ ਜ਼ਮੀਨਾਂ ਖਰੀਦਣਗੇ, ਪਲਾਂਟ ਪੌਦੇ ਲਗਾਉਣਗੇ, ਦਰਖਤ ਬਣ ਜਾਣਗੇ, ਉਹਨੂੰ ਵੇਚਣਗੇ ਤੇ ਪੈਸੇ ਤੁਹਾਨੂੰ ਪ੍ਰੋਫਿਟ ਦੇ ਵਿੱਚ ਵੰਡੇ ਜਾਣਗੇ। ਉਹ ਕੰਪਨੀ ਨੇ ਧੋਖਾਧੜੀ ਕੀਤੀ ਤੇ ਆਰੋਪ ਲੱਗੇ, ਉਹ ਕੰਪਨੀ ਬੰਦ ਹੋ ਗਈ। ਪੰਜਾਬ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਹੈ, ਜਿਹਦੇ ਵਿੱਚੋਂ 2000 ਏਕੜ ਦੇ ਨੇੜੇ ਤੇੜੇ ਜ਼ਮੀਨ ਹੈ ਸਿਰਫ ਡੇਰਾਬੱਸੀ ਹਲਕੇ ਦੇ ਵਿੱਚ ਹੈ। ਚੰਡੀਗੜ੍ਹ ਤੋਂ ਅੰਬਾਲੇ ਜਾਂਦੇ ਹੋਏ 29 ਪਿੰਡਾਂ 'ਚ ਲਗਭਗ 2000 ਏਕੜ ਜ਼ਮੀਨ ਹੈ। ਲੈਂਡ ਸੀਲਿੰਗ ਐਕਟ ਹੈ ਪੰਜਾਬ ਦਾ ਕਿ ਇੱਕ ਬੰਦੇ ਕੋਲ ਕਿੰਨੀ ਜ਼ਮੀਨ ਰਹਿ ਸਕਦੀ ਹੈ। ਉਸ ਐਕਟ ਦੇ ਤਹਿਤ ਇਹ ਜ਼ਮੀਨ ਦੀ ਮਾਲਕ ਪੰਜਾਬ ਸਰਕਾਰ ਬਣ ਗਈ। 2200 ਏਕੜ ਦੇ ਕਰੀਬ ਹੈਗੀ ਹੈ, ਸਰਕਾਰੀ ਅੰਕੜੇ 1800 ਕੁਝ ਏਕੜ ਦੱਸਦੇ ਆ। ਇਹ ਕਾਨੂੰਨੀ ਝਗੜਾ ਹੈ, ਲੋਕਾਂ ਨਾਲ ਠੱਗੀ ਹੋਈ ਹੈ, ਲੋਕਾਂ ਨੂੰ ਕੁਝ ਵੀ ਨਹੀਂ ਮਿਲਿਆ। ਜ਼ਮੀਨ ਪਈ ਹੈ 10,000 ਕਰੋੜ ਤੋਂ 20,000 ਕਰੋੜ ਦੀ ਜੀਰਕਪੁਰ ਸ਼ਹਿਰ ਦੇ ਨੇੜੇ ਤੇੜੇ ਅੰਬਾਲੇ ਤੱਕ ਪਿੰਡਾਂ ਦੇ ਵਿੱਚ। ਕਸਟੋਡੀਅਨ, ਮਾਨਯੋਗ ਸੁਪਰੀਮ ਕੋਰਟ ਨੇ ਤਿੰਨ ਜੱਜਿਸ ਦੀ ਕਮੇਟੀ ਨੂੰ ਕਸਟੋਡੀਅਨ ਬਣਾ ਦਿੱਤਾ, ਜ਼ਮੀਨ ਸਾਂਭ ਦਿੱਤੀ। ਪਿਛਲੇ 8-10 ਸਾਲਾਂ ਤੋਂ 2000 ਏਕੜ ਜ਼ਮੀਨ ਦੇ ਵਿੱਚ ਦੱਬ ਕੇ ਮਾਈਨਿੰਗ ਹੋਈ। ਜਿਹੜੀ ਜੀਰਕਪੁਰ, ਲਾਲੜੂ, ਡੇਰਾਬੱਸੀ, ਮੋਹਾਲੀ 'ਚ ਕੰਸਟਰਕਸ਼ਨ ਹੋ ਰਹੀ ਹੈ, ਰੀਅਲ ਸਟੇਟ ਡਿਵੈਲਪਮੈਂਟ ਹੋ ਰਹੀ ਹੈ, ਉੱਥੇ ਦਾ ਰੇਤਾ, ਬਜਰੀ ਦੱਬ ਕੇ ਚੋਰੀ ਕੀਤਾ ਗਿਆ ਤੇ ਇੱਥੇ ਬਿਲਡਰਾਂ ਨੂੰ ਵੇਚਿਆ ਗਿਆ। ਫਿਰ ਇਹ ਜਿਹੜੀ ਚੋਰੀ ਹੁੰਦੀ ਹੈ, ਮਾਈਨਿੰਗ ਹੁੰਦੀ ਹੈ, ਇਸ ਮਾਫੀਆ ਪਿੱਛੇ ਸੱਤਾਧਾਰੀ ਸਿਆਸਤਦਾਨਾਂ ਦਾ ਹਮੇਸ਼ਾ ਹੱਥ ਰਿਹਾ। ਜੰਗਲ ਬਣ ਗਏ 25-30 ਸਾਲਾਂ 'ਚ, ਉਹ ਜੰਗਲ ਵੱਢ ਕੇ ਵੇਚੇ ਗਏ। 25-25 ਫੁੱਟ ਡੂੰਘੇ ਟੋਏ ਪੈ ਗਏ ਮਾਈਨਿੰਗ ਕਰਕੇ। ਸਿਆਸੀ ਪਨਾਹ ਦੇ ਵਿੱਚ ਮਾਫੀਆ ਪਨਪ ਗਿਆ, ਜਿਹਨੇ ਉਹ 2000 ਏਕੜ ਜ਼ਮੀਨ ਦੱਬ ਲਈ ਤੇ ਖੇਤੀ ਨਹੀਂ ਕੀਤੀ। ਅੱਗੇ ਲੋੜਵੰਦ ਕਿਸਾਨਾਂ ਨੂੰ ਠੇਕੇ ਤੇ ਖੇਤੀ ਕਰਨ ਲਈ ਜ਼ਮੀਨ ਦੇ ਦਿੱਤੀ। ਉਸ ਜ਼ਮੀਨ ਦੇ ਜਿਹਦੇ ਮਾਫੀਆ ਵਾਲੇ ਮਾਲਕ ਹੀ ਹੈ ਨਹੀਂ। ਗਰੀਬ ਕਿਸਾਨ ਖੇਤੀ ਕਰਦਾ, 20,000, 30,000, 40,000, 50,000 ਰੁਪਏ ਮਹੀਨਾ ਠੇਕਾ ਦਿੰਦਾ ਇੱਕ ਚੌਧਰੀ ਨੂੰ, ਸਿਆਸੀ ਬੰਦੇ ਨੂੰ, ਡੰਡੇ ਵਾਲੇ ਨੂੰ, ਜਿਹੜਾ ਕਹਿੰਦਾ ਜ਼ਮੀਨ ਤੇ ਕਬਜ਼ਾ ਮੇਰਾ ਹੈ। ਤੇ ਜਿਹੜੇ ਪਿੰਡਾਂ ਦੇ ਗਰੀਬ ਲੋਕ ਹੈ, ਉਹਨਾਂ ਦੀ ਬੱਕਰੀਆਂ ਉਹਨਾਂ ਖੇਤਾਂ 'ਚ ਵੜ ਨਹੀਂ ਸਕਦੀਆਂ। ਜੰਗਲ ਪਾਣੀ ਜਾਣ ਵਾਲਾ ਬੰਦਾ ਉਹਨਾਂ ਖੇਤਾਂ 'ਚ ਐਂਟਰੀ ਨਹੀਂ ਕਰ ਸਕਦਾ। ਗਰੀਬ ਲੋਕ ਹੀ ਹੈ ਜਿਹਨਾਂ ਦੇ ਘਰੇ ਟਾਇਲਟ ਨਹੀਂ ਬਣੇ, ਉਹ ਜੰਗਲ ਪਾਣੀ ਜਾਂਦੇ ਹੋਣਗੇ ਅੱਜ ਵੀ ਪੰਜਾਬ ਦੇ ਵਿੱਚ। ਸੋ ਲੋਕ ਬੜੇ ਤੰਗ ਹੈ, 25 25 30 30 ਫੁੱਟ ਡੂੰਘੇ ਟੋਏ ਪੈ ਗਏ। ਲੰਬੇ ਸਮੇਂ ਤੋਂ ਇਸ ਇਲਾਕੇ ਦੇ ਕੁਝ ਲੋਕ, ਮੁੱਠੀ ਭਰ ਲੋਕ ਸਰਕਾਰ ਨੂੰ ਸਿਫਾਰਸ਼ਾਂ ਕਰਦੇ ਆ ਕਿ ਸਰਕਾਰੀ ਜ਼ਮੀਨ ਹੈ, ਕਣਕ ਉੱਗ ਗਈ ਹੈ, ਝੋਨਾ ਉੱਗ ਗਿਆ, ਮਾਫੀਆ ਪਨਪ ਰਿਹਾ, ਇਹ ਸਰਕਾਰੀ ਪ੍ਰਾਪਰਟੀ ਹੈ, ਵੱਢ ਲਓ। ਮੋਹਾਲੀ ਜ਼ਿਲ੍ਹੇ ਦਾ ਰੈਵਨਿਊ ਡਿਪਾਰਟਮੈਂਟ ਪੂਰੀ ਤਰ੍ਹਾਂ ਮਿਲਿਆ ਹੋਇਆ ਮਾਫੀਆ ਨਾਲ, ਪਟਵਾਰੀ ਤੋਂ ਲੈ ਕੇ ਤਹਿਸੀਲਦਾਰ ਤੱਕ, ਮੈਂ ਸਮਝਦਾ ਡਿਪਟੀ ਕਮਿਸ਼ਨਰ ਤੱਕ ਹਮੇਸ਼ਾ ਹੀ ਇਸ ਮਾਫੀਆ ਨਾਲ ਮਿਲਿਆ ਰਿਹਾ, ਕਿਉਂਕਿ ਜੇ 2000 ਏਕੜ ਜ਼ਮੀਨ ਦਾ ਠੇਕਾ, ਮਾਈਨਿੰਗ, ਦਰਖਤ ਵੱਢ ਕੇ ਵੇਚਣਾ, ਉਹਦਾ ਹਿੱਸਾ ਹੇਠ ਤੋਂ ਉੱਪਰ ਤੱਕ ਜਾਂਦਾ। ਉਸੇ ਕਰਕੇ ਇਹ ਹੋਇਆ ਕਿ ਜਦੋਂ ਵੀ ਪਿੰਡਾਂ ਦੇ ਲੋਕ ਸ਼ਿਕਾਇਤ ਕਰਦੇ ਆ ਤਾਂ ਸਰਕਾਰੀ ਅੰਕੜਿਆਂ 'ਚ, ਰਜਿਸਟਰਾਂ 'ਚ ਐਂਟਰੀ ਹੋ ਜਾਂਦੀ ਹੈ ਕਿ ਕਣਕ ਤਾਂ ਖੜੀ ਸੀ, ਰਾਤ ਨੂੰ ਕੋਈ ਚੋਰੀ ਕਰ ਲੈ ਗਿਆ, ਤੇ ਚੋਰੀ ਦੀ ਇੱਕ FIR ਜਾਂ DDR ਲਿਖ ਕੇ ਮਾਮਲਾ ਠੱਪ। ਤੇ ਜਦੋਂ ਰੈਵਨਿਊ ਡਿਪਾਰਟਮੈਂਟ ਵਾਲਿਆਂ ਨੂੰ ਪੁੱਛਦੇ ਆ, ਜੇ ਉਹਨਾਂ ਦਾ ਪੁਰਾਣਾ ਰਿਕਾਰਡ ਦੇਖੋ, ਉਹ ਕਹਿੰਦੇ ਜ਼ਮੀਨ ਤਾਂ ਬੇਆਬਾਦ ਪਈ ਹੈ। ਇਹ ਸਾਰੇ ਝੂਠ ਦਾ ਸਰਕਾਰੀ ਰਿਕਾਰਡ ਹੁਣ ਸੱਚ ਵਿੱਚ ਕਿਵੇਂ ਬਦਲਿਆ? ਤਿੰਨ ਜੱਜਾਂ ਦੀ ਕਮੇਟੀ ਬਣੀ ਹੋਈ ਹੈ। ਜੱਜ ਸਾਹਿਬ ਹੈਗੇ ਜਸਟਿਸ KS Grewal ਜੀ, ਜਿਹੜੇ ਕਸਟੋਡੀਅਨ ਹੈ ਇਸ ਜ਼ਮੀਨ ਦੇ। ਉਸ ਤੋਂ ਪਹਿਲੇ ਮੇਰੇ ਵੱਲੋਂ ਪੰਜਾਬ ਸਰਕਾਰ ਨੂੰ ਸ਼ਿਕਾਇਤ ਕੀਤੀ ਗਈ ਕਿ 2250 ਏਕੜ ਜ਼ਮੀਨ ਜਿਹੜੀ ਪੰਜਾਬ ਸਰਕਾਰ ਦੀ ਮਾਲਕ ਹੈ, ਮਾਫੀਏ ਨੇ ਕਬਜ਼ਾ ਕੀਤਾ ਹੋਇਆ, ਫਸਲਾਂ ਬੀਜੀਆਂ ਹੋਈਆਂ, ਮਾਈਨਿੰਗ ਹੋ ਰਹੀ ਹੈ, ਦਰਖਤ ਕੱਟੇ ਜਾ ਰਹੇ ਹੈ, ਇਹ ਪੰਜਾਬ ਸਰਕਾਰ ਇਸ ਜ਼ਮੀਨ ਨੂੰ ਆਪਣੇ ਕਬਜ਼ੇ 'ਚ ਲਏ। ਜੇ ਜ਼ਮੀਨ ਠੇਕੇ ਤੇ ਦੇਣੀ ਹੈ ਤਾਂ ਪੰਜਾਬ ਸਰਕਾਰ ਲੋੜਵੰਦ ਕਿਸਾਨਾਂ ਨੂੰ ਠੇਕੇ ਦੇ ਸਕਦੀ ਹੈ, ਘੱਟ ਠੇਕੇ ਦੇ ਸਕਦੀ ਹੈ, ਗਰੀਬ ਲੋਕਾਂ ਨੂੰ ਠੇਕੇ ਦੇ ਸਕਦੀ ਹੈ। ਸਰਕਾਰੀ ਖਜ਼ਾਨੇ ਦੇ ਪੈਸਾ ਤਾਂ ਆਏ, ਇਹ ਜ਼ਮੀਨ ਤੇ ਕਬਜ਼ਾ ਲਓ। ਪੰਜਾਬ ਸਰਕਾਰ ਨੇ ਚੰਗਾ ਕੰਮ ਕੀਤਾ, ਹੁਕਮ ਕੀਤੇ ਡਿਪਟੀ ਕਮਿਸ਼ਨਰ ਮੋਹਾਲੀ ਨੂੰ। ਇਹ ਸ਼ਿਕਾਇਤ ਮੇਰੇ ਵੱਲੋਂ ਕੀਤੀ ਗਈ ਸੀ 24 ਜੁਲਾਈ 2022 ਨੂੰ ਕਿ 2250 ਏਕੜ ਜ਼ਮੀਨ ਤੇ ਕਬਜ਼ਾ ਲਓ। ਪੰਜਾਬ ਸਰਕਾਰ ਨੇ ਅੱਗੇ ਹੁਕਮ ਕੀਤੇ ਡਿਪਟੀ ਕਮਿਸ਼ਨਰ ਮੋਹਾਲੀ ਨੂੰ ਕਿ ਇਸ ਜ਼ਮੀਨ ਤੇ ਕਬਜ਼ਾ ਲੈ ਲਓ। ਉਦੋਂ ਡਿਪਟੀ ਕਮਿਸ਼ਨਰ ਮੋਹਾਲੀ ਆਸ਼ਿਕਾ ਜੈਨ ਸੀ। ਕਬਜ਼ਾ ਨਹੀਂ ਲਿਆ ਗਿਆ। DC ਵੱਲੋਂ ਤਹਿਸੀਲਦਾਰ ਡੇਰਾਬੱਸੀ ਨੂੰ ਚਿੱਠੀ ਭੇਜ ਦਿੱਤੀ ਗਈ। ਤਹਿਸੀਲਦਾਰ ਡੇਰਾਬੱਸੀ ਵੱਲੋਂ ਮਾਮਲਾ ਫੇਰ ਠੱਪ। ਸਮਝ ਸਕਦੇ ਆ ਕਿ ਕਿੱਡਾ ਵੱਡਾ ਮਾਫੀਆ, ਇੱਕ ਮੁੱਖ ਮੰਤਰੀ ਪੱਧਰ ਤੇ ਹੁਕਮ ਆਏ ਹੋਣ ਤੇ ਦੱਬ ਲਏ ਜਾਣ।
ਹੁਕਮ ਹੋ ਗਏ। ਫਿਰ ਇੱਕ ਹੋਰ ਅਨੋਖੀ ਗੱਲ ਹੋਈ। ਜੇ ਤੁਸੀਂ ਅੰਬਾਲੇ ਵੱਲ ਜਾਓ ਚੰਡੀਗੜ੍ਹ ਤੋਂ, ਰਸਤੇ 'ਚ ਖੱਬੇ ਪਾਸੇ ਇੱਕ ਸ਼ਿਵਜੀ ਭਗਵਾਨ ਦੀ ਬਹੁਤ ਵੱਡੀ ਮੂਰਤੀ ਹੈ, ਉਹ ਵੀ ਇਸੇ ਜ਼ਮੀਨ 'ਚ ਹੈ। ਉੱਥੇ ਸੈਂਕੜੇ ਦੀ ਗਿਣਤੀ ਦਰਖਤ ਵੱਢੇ ਗਏ। ਉਹਦੀ ਸਾਡੀ ਟੀਮ ਨੇ ਜਾ ਕੇ ਮੌਕੇ ਦੀ ਵੀਡੀਓ ਬਣਾਈ, ਵਾਇਰਲ ਕੀਤੀ, ਫਿਰ ਸ਼ਿਕਾਇਤਾਂ ਕੀਤੀਆਂ, ਕੱਖ ਨਹੀਂ ਹੋਇਆ। ਅੰਤ ਹੁਣ ਮੈਂ ਦੱਸ ਰਿਹਾ ਕਿ ਕਾਮਯਾਬੀ ਵੱਲ ਕਿਵੇਂ ਵਧੇ ਅਸੀਂ। ਅੰਤ ਡਿਪਟੀ ਕਮਿਸ਼ਨਰ ਮੋਹਾਲੀ ਤੇ ਰੈਵਨਿਊ ਡਿਪਾਰਟਮੈਂਟ ਤੇ ਜਿੰਨੇ ਸੰਬੰਧਿਤ ਅਫਸਰ ਹੈ, ਉਹਨਾਂ ਖਿਲਾਫ ਮੈਨੂੰ ਸ਼ਿਕਾਇਤ ਕਰਨੀ ਪਈ ਲਿਖਤੀ, ਕਿਉਂਕਿ ਮਾਲਕ ਪੰਜਾਬ ਸਰਕਾਰ ਹੈ। ਸਰਕਾਰ ਨੇ ਹੁਕਮ ਕੀਤਾ ਸੀ ਜ਼ਿਲ੍ਹਾ ਪ੍ਰਸ਼ਾਸਨ ਮੋਹਾਲੀ ਨੂੰ ਜ਼ਮੀਨ ਤੇ ਕਬਜ਼ਾ ਲਓ, ਜੇ ਕਬਜ਼ਾ ਨਹੀਂ ਲਿਆ, ਦਰਖਤ ਵੱਢੇ ਗਏ ਤਾਂ ਦਰਖਤਾਂ ਦੀ ਜਿਹੜੀ ਦੇਖਭਾਲ ਹੈ ਮੋਹਾਲੀ ਜ਼ਿਲ੍ਹਾ ਪ੍ਰਸ਼ਾਸਨ ਨੇ ਕਰਨੀ ਸੀ, ਇਸ ਕਰਕੇ ਚੋਰੀ ਦਾ ਪਰਚਾ ਦਰਜ ਕਰੋ ਉਹਨਾਂ ਤੇ। ਮੈਂ ਡਿਪਟੀ ਕਮਿਸ਼ਨਰ ਮੋਹਾਲੀ ਦੇ ਵਿੱਚ ਨਾਮ ਲਿਖ ਦਿੱਤਾ, ਬਾਕੀ ਅਫਸਰਾਂ ਦਾ ਨਾਮ ਲਿਖ ਦਿੱਤਾ ਕਿ ਇਹਨਾਂ ਦੀ ਬਦਲੀਆਂ ਵੀ ਕਰੋ। ਇਹ ਮੇਰੇ ਵੱਲੋਂ ਲਿਖਤੀ ਸ਼ਿਕਾਇਤ ਗਈ ਪੰਜਾਬ ਸਰਕਾਰ ਨੂੰ। ਹੋਇਆ ਪਤਾ ਨਹੀਂ ਕਿ ਡਿਪਟੀ ਕਮਿਸ਼ਨਰ ਮੋਹਾਲੀ ਦੀ ਬਦਲੀ ਹੋ ਗਈ। ਇੱਕ ਤਾਂ ਇਹ ਕੜੀ ਇੱਧਰ ਜੁੜਦੀ ਹੈ ਕਿ ਹੁਣ ਅਸੀਂ ਕਾਮਯਾਬੀ ਵੱਲ ਵਧੇ ਹਾਂ। ਦੂਜਾ, ਅਸੀਂ ਪਿੰਡਾਂ ਵਾਲੇ ਲੋਕਾਂ ਨੂੰ ਜਾ ਕੇ ਜੱਜ ਸਾਹਿਬ ਨੂੰ ਮਿਲੇ, KS Grewal ਸਾਹਿਬ ਨੂੰ। ਇੱਕ ਸ਼ਬਦ ਸੀ, ਪਹਿਲਾਂ ਤਾਂ ਜਿੱਦਾਂ ਜੱਜ ਇੱਕ ਵੱਡਾ ਲੈਵਲ ਹੁੰਦਾ, ਆਮ ਪਬਲਿਕ ਨਾਲ ਮੇਲ ਜੋਲ ਹੁੰਦਾ ਨਹੀਂ ਉਹਨਾਂ ਦਾ। ਉਹਨਾਂ ਦੇ ਸ਼ਬਦ ਸੀ, ਤੁਸੀਂ ਕੌਣ, ਤੇਰਾ ਕੀ ਕੰਮ ਹੈ? ਮੈਂ ਕਿਹਾ ਸਰ ਮੈਂ ਤਾਂ ਇੱਕ ਪੇਂਡੂ ਜਿਹਾ ਬੰਦਾ, ਮੇਰਾ ਪਿੰਡ ਹੈ, ਤੁਸੀਂ ਦੱਸੋ ਇਹ ਜ਼ਮੀਨ ਦਾ ਕਰਨਾ ਕੀ ਹੈ ਤੇ ਮਾਫੀਆ ਪਣਪ ਰਿਹਾ, ਸਰਕਾਰੀ ਜ਼ਮੀਨ ਹੈ, ਕੋਈ ਪੈਸੇ ਲੈ ਕੇ ਤੁਸੀਂ ਆਪਣੇ ਖਾਤੇ 'ਚ ਹੀ ਪਾ ਲਓ। ਜੱਜ ਸਾਹਿਬ ਦਾ ਸ਼ਬਦ ਸੀ ਮੇਰੇ ਲਈ, ਨਾ ਕਹਿੰਦੇ ਮੈਂ ਜ਼ਮੀਨ, ਨਾ ਮੈਂ ਪੁਲਿਸ ਹੈ, ਨਾ ਮੈਂ ਫੌਜ ਹੈ, ਨਾ ਮੈਂ ਸਰਕਾਰ ਹੈ, ਮੈਂ ਕੀ ਕਰ ਸਕਦਾ? ਮੈਂ ਕਿਹਾ ਸਰ ਫਿਰ ਤੁਸੀਂ ਕਾਹਦੇ ਲਈ ਬੈਠੇ ਆ? ਕਹਿੰਦੇ ਅਸੀਂ ਤਾਂ ਰਿਕਾਰਡ ਮੇਨਟੇਨ ਕਰਨਾ। ਚਲੋ ਮੈਨੂੰ ਉਹ ਸ਼ਬਦ ਬੋਲਣੇ ਪਏ ਉੱਥੇ ਜਿਹੜੇ ਨਹੀਂ ਬੋਲਣੇ ਚਾਹੀਦੇ ਸੀ ਉਹਨਾਂ ਦੇ ਮਾਨ ਸਨਮਾਨ 'ਚ, ਪਰ ਗੁੱਸਾ ਵੀ ਆਂਦਾ ਵੀ ਯਾਰ ਕਰੋੜਾਂ ਰੁਪਏ ਤਨਖਾਹ ਤੁਸੀਂ ਲੈ ਰਹੇ ਆ ਤੇ ਐਡਾ ਵੱਡਾ ਤੁਹਾਡਾ ਪਦਵੀ ਹੈ, ਇੱਕ ਛੋਟਾ ਜਿਹਾ ਕੰਮ ਨਹੀਂ ਤੁਸੀਂ ਕਰ ਸਕਦੇ। ਤੇ ਉਹਨਾਂ ਦੇ ਸਟਾਫ ਨੂੰ ਮੈਂ ਉੱਚੀ ਉੱਚੀ ਬੋਲਿਆ, ਮੈਂ ਕਿਹਾ ਫਿਰ ਤੁਸੀਂ ਚਿੱਟੇ ਹਾਥੀ ਹੈ, ਸਰਕਾਰੀ ਖਜ਼ਾਨੇ ਤੋਂ ਤਨਖਾਹਾਂ ਹੀ ਲੈਣੀਆਂ, ਕੰਮ ਨਹੀਂ ਕਰਨਾ। ਤੇ ਕੁਦਰਤੀ ਕੁਝ ਮੀਡੀਆ ਵਾਲੇ ਦੋਸਤ ਵੀ ਸਾਡੇ ਨਾਲ ਸੀ, ਇਹ ਕਹਿਣਾ ਪਿਆ ਕਿ ਜਿਹੜੀ ਕਸਟੋਡੀਅਨ ਕਮੇਟੀ ਹੈ ਉਹ ਚਿੱਟਾ ਹਾਥੀ ਬਣੀ ਹੋਈ ਹੈ, ਜ਼ਮੀਨ ਨੂੰ ਮਾਫੀਆ ਲੁੱਟ ਰਿਹਾ, ਕੰਮ ਕੱਖ ਨਹੀਂ ਕਰਦੇ ਇਹ। ਸੌਰੀ, ਮਾਫ ਕਰਨਾ ਗਰੇਵਾਲ ਸਾਹਿਬ, ਜੱਜ ਸਾਹਿਬ ਦਾ ਨਾਮ ਵੀ ਲੈਣਾ ਪਿਆ ਤੇ ਉਹ ਵੀਡੀਓ ਵਾਇਰਲ ਹੋਈਆਂ। ਮੈਂ ਸਮਝਦਾ ਕਿ ਆਮ ਲੋਕਾਂ ਦੇ ਪ੍ਰੋਟੈਸਟ ਨਾਲ ਜਿਹੜੀ ਸੁਪਰੀਮ ਕੋਰਟ ਵੱਲੋਂ ਥਾਪੀ ਗਈ ਕਮੇਟੀ ਸੀ, ਉੱਤੇ ਪ੍ਰੈਸ਼ਰ ਬਣਿਆ ਤੇ ਉਹਨਾਂ ਨੇ ਮੋਹਾਲੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਹੁਕਮ ਕੀਤਾ ਕਿ ਜ਼ਮੀਨ ਕਬਜ਼ੇ 'ਚ ਲਓ। ਹੁਣ ਆ ਗਈ ਮੋਹਾਲੀ ਦੇ ਲਾਲੜੂ ਦੇ ਮੀਡੀਆ ਦੀ ਗੱਲ ਤੇ ਕਿਸਾਨ ਜਥੇਬੰਦੀਆਂ ਦੀ ਗੱਲ। ਪੰਜਾਬ ਸਰਕਾਰ ਨੇ ਉਦੋਂ ਵਧੀਆ ਕੰਮ ਕੀਤਾ, ਨਵੇਂ ਆਏ ਡਿਪਟੀ ਕਮਿਸ਼ਨਰ ਮੈਡਮ ਮਿੱਤਲ ਜੀ ਤੇ SSP ਦੀਪਕ ਪਾਰਿਕ ਜੀ, ਉਹਨਾਂ ਨੇ ਵਧੀਆ ਕੰਮ ਕੀਤਾ। JCB ਮਸ਼ੀਨਾਂ ਖੜੀਆਂ ਕਰ ਦਿੱਤੀਆਂ, ਲੇਬਰ ਖੜੀ ਕਰ ਦਿੱਤੀ ਕਿ ਫਸਲ ਵੱਢਾਂਗੇ। ਮਾੜਾ ਪੱਖ ਕੁਝ ਕਿਸਾਨ ਜਥੇਬੰਦੀਆਂ ਦਾ ਤੇ ਰਾਜਸੀ ਆਗੂਆਂ ਦਾ। ਲਾਲੜੂ ਦੇ ਵਿੱਚ 4-5 ਹਜ਼ਾਰ ਲੋਕਾਂ ਦੀ ਭੀੜ ਇਕੱਠੀ ਕੀਤੀ ਗਈ।
ਪ੍ਰਸ਼ਾਸਨ ਤੇ ਦਬਾਅ ਪਾਉਣ ਵਾਸਤੇ। ਪਰ ਕੁਝ ਲੋਕਲ ਨੇਤਾ ਵੀ ਸੀ ਕਿਸਾਨ ਜਥੇਬੰਦੀਆਂ ਦੇ, ਜਿਹੜੇ ਸਾਡੇ ਸਮਰਥਨ ਦੇ ਵਿੱਚ ਆ, ਉਹਨਾਂ ਨੇ ਆਪਣੇ ਲੀਡਰਾਂ ਨੂੰ ਸਮਝਾਇਆ ਕਿ ਗਲਤ ਹੋ ਰਿਹਾ, ਤਾਂ ਮਾਲਕ ਹੀ ਹੈ ਨਹੀਂ, ਠੀਕ ਹੈ, ਜਥੇਬੰਦੀ ਨੂੰ ਫੰਡ ਦਿੰਦੇ ਹੋਣਗੇ। ਉਹ ਕੁਝ ਲੀਡਰਸ਼ਿਪ ਪਿੱਛੇ ਹਟ ਵੀ ਗਈ, ਪਰ ਇਕੱਠ ਹੋਇਆ। ਕੁਝ ਰਾਜਸੀ ਨੇਤਾ ਭੀੜ ਨੂੰ ਇਕੱਠੀ ਕਰਕੇ ਲੈ ਕੇ ਆਏ ਪ੍ਰਸ਼ਾਸਨ ਦੇ ਦਬਾਅ ਪਾਉਣ ਲਈ। ਕੁਝ ਲੋਕਾਂ ਨੇ ਇਹ ਵੀ ਕਿਹਾ ਕਿ ਸਰਕਾਰੀ ਮਸ਼ੀਨਰੀ ਨੂੰ ਅਸੀਂ ਅੱਗ ਲਾ ਦਾਂਗੇ, ਪਰ ਪ੍ਰਸ਼ਾਸਨ ਸਖਤ ਹੋਇਆ ਤੇ ਉੱਥੋਂ ਦੇ ਐਸਡੀਐਮ ਸਾਹਿਬ ਨੇ ਕਿਹਾ 2 ਵਜੇ ਤੱਕ ਦਾ ਟਾਈਮ ਹੈ, ਜਾਂ ਤਾਂ ਕਹਿੰਦੇ 35,000 ਰੁਪਏ ਸਾਲਾਨਾ ਦਾ ਠੇਕਾ ਜਮ੍ਹਾਂ ਕਰਾ ਦਿਓ ਜਾਂ ਜ਼ਮੀਨ ਵੱਢਾਂਗੇ, ਜਿਹਨੇ ਅੱਗ ਲਾਣੀ ਆ ਜਾਓ। ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਕੋਮਲ ਮਿੱਤਲ ਜੀ ਦੀ ਅਗਵਾਈ ਹੇਠ ਤੇ ਐਸਐਸਪੀ ਦੀਪਕ ਪਾਰਿਕ ਜੀ ਦੀ ਅਗਵਾਈ ਹੇਠ ਸਖਤ ਹੋਇਆ। ਅਖੀਰ ਨੂੰ ਟੇਬਲ ਤੇ ਬੈਠ ਕੇ ਸਮਝੌਤਾ ਹੋਇਆ। ਸਮਝੌਤਾ ਇਹ ਹੋਇਆ, 12,000 ਰੁਪਈਆ ਏਕੜ ਦੀ ਫਸਲ ਦਾ ਮੁਆਵਜ਼ਾ ਪੰਜਾਬ ਸਰਕਾਰ ਨੂੰ ਕਸਟੋਡੀਅਨ ਦੇ ਖਾਤੇ ਜਮ੍ਹਾਂ ਕਰਾ ਦਿਓ, ਜਿਹੜਾ ਅੱਜ ਤੱਕ ਕਦੇ ਵੀ ਨਹੀਂ ਆਇਆ 10-12 ਸਾਲਾਂ ਤੋਂ। ਮੈਨੂੰ ਪਤਾ ਨਹੀਂ ਕਿੰਨੇ ਕਰੋੜ ਬਣਦਾ, ਉਹ ਆ ਗਿਆ। ਹੁਣ ਬੇਈਮਾਨ ਰੈਵਨਿਊ ਡਿਪਾਰਟਮੈਂਟ ਜ਼ਿਲ੍ਹਾ ਪ੍ਰਸ਼ਾਸਨ ਮੋਹਾਲੀ ਦਾ, ਜਿਹੜੇ ਕਹਿੰਦੇ ਜ਼ਮੀਨ ਤਾਂ ਖਾਲੀ ਹੈ ਜੀ, ਹੁਣ ਉਸੇ ਰੈਵਨਿਊ ਡਿਪਾਰਟਮੈਂਟ ਨੇ ਐਂਟਰੀਜ਼ ਕੀਤੀ ਕਿ ਕਿਹੜੇ ਪਿੰਡ ਦੀ ਕਿਹੜੀ ਜ਼ਮੀਨ ਤੇ ਕਿਹੜੇ ਕਿਸਾਨ ਦਾ ਜਾਂ ਕਿਹੜੇ ਮਾਫੀਏ ਦਾ ਜਾਂ ਕਿਹੜੇ ਬੰਦੇ ਨੂੰ ਅੱਗੇ ਕੀਤਾ ਉਹਨੇ ਕਿ ਇਹਦਾ ਕਬਜ਼ਾ ਹੈ, ਉਹਦੇ ਕੋਲ ਪੈਸੇ ਲਏ। ਤੇ ਇਹ ਵੀ ਸੁਣਨ ਚ ਆਇਆ ਨਜਾਇਜ਼ ਕਬਜ਼ਕਾਰਾਂ ਖਿਲਾਫ ਪਰਚਾ ਦਰਜ ਹੋਣ ਦੀਆਂ ਗੱਲਾਂ ਵੀ ਚੱਲ ਰਹੀਆਂ। ਹੁਣ ਇਹ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਕਿ 2000 ਏਕੜ ਦੇ ਕਰੀਬ ਜ਼ਮੀਨ ਪੰਜਾਬ ਸਰਕਾਰ ਦੀ ਖਾਲੀ ਹੋਈ। 2000 ਏਕੜ ਜ਼ਮੀਨ ਵਿੱਚੋਂ ਪਹਿਲੀ ਵਾਰੀ ਕਸਟੋਡੀਅਨ ਦੀ ਕਮੇਟੀ ਕੋਲੇ ਪੈਸੇ ਆਣਗੇ, ਇਹ ਬਹੁਤ ਵੱਡੀ ਪ੍ਰਾਪਤੀ ਹੈ। ਪਰ ਮੀਡੀਆ 'ਚ ਇੱਕ ਵੀ ਖਬਰ ਨਹੀਂ ਲੱਗੀ। ਹਜ਼ਾਰਾਂ ਲੋਕਾਂ ਦਾ ਇਕੱਠ ਹੋਇਆ ਹੋਵੇ, ਐਡੀ ਵੱਡੀ ਕਾਰਵਾਈ ਹੋਈ ਹੋਵੇ, ਸ਼ੱਕੀ ਭੂਮਿਕਾ ਲੋਕਲ ਮੀਡੀਆ ਦੀ, ਇੱਕ ਵੀ ਖਬਰ ਨਹੀਂ ਲੱਗੀ। ਅਸੀਂ 3-4 ਦਿਨ ਪਹਿਲੇ ਸਾਨੂੰ ਜੜੌਤ ਪਿੰਡ ਦੇ ਕੁਝ ਲੋਕਾਂ ਨੇ, ਇਲਾਕੇ ਦੇ ਲੋਕਾਂ ਨੇ ਜੜੌਤ ਪਿੰਡ 'ਚ ਬੁਲਾਇਆ, ਸਾਡਾ ਸਨਮਾਨ ਕੀਤਾ। ਸਾਡੇ ਇੱਕ ਪੱਤਰਕਾਰ ਸਾਥੀ ਰਜਿੰਦਰ ਸਿੰਘ ਤੱਗੜ ਦਾ ਵੀ ਸਨਮਾਨ ਕੀਤਾ, ਜਿਹਨੇ ਲਗਾਤਾਰ ਇਸ ਮਾਮਲੇ 'ਚ ਆਪਣੇ ਚੈਨਲ ਤੇ ਖਬਰਾਂ ਚਲਾਈਆਂ। ਸਾਨੂੰ ਸ਼ਾਲ ਭੇਟ ਕੀਤੀ, ਥੋੜ੍ਹਾ ਜਿਹਾ ਫੰਡ ਵੀ ਦਿੱਤਾ ਐਦਾਂ ਦੀ ਐਕਟੀਵਿਟੀ ਲਈ। ਸਾਨੂੰ ਤਾਂ ਸਨਮਾਨ ਮਿਲਿਆ ਤੇ ਗਰਾਊਂਡ ਰਿਪੋਰਟ ਮਿਲੀ ਕਿ ਉਸ 2000 ਏਕੜ ਜ਼ਮੀਨ ਵਿੱਚੋਂ ਇਸ ਸਮੇਂ ਕਿਸੇ ਨੇ ਵੀ ਕੋਈ ਕਬਜ਼ਾ ਨਹੀਂ ਕੀਤਾ, ਖਾਲੀ ਪਈ ਹੈ। ਇਹ ਬਹੁਤ ਵੱਡੀ ਪ੍ਰਾਪਤੀ ਹੈ ਕਿ 2000 ਏਕੜ ਜ਼ਮੀਨ ਪੰਜਾਬ ਦੀ ਖਜ਼ਾਨੇ 'ਚ ਪੈਸੇ ਆ ਸਕਦੇ ਆ, ਜਿਹੜੇ ਲੋਕਾਂ ਨਾਲ ਠੱਗੀ ਠੋਰੀ ਹੋਈ ਹੈ ਉਹਨਾਂ ਨੂੰ ਪੈਸੇ ਮਿਲ ਸਕਦੇ ਆ, ਪਰ ਖਬਰ ਕੋਈ ਨਹੀਂ ਲੱਗੀ। ਦੂਜੀ ਇੱਕ ਵੱਡੀ ਪ੍ਰਾਪਤੀ, ਇਹ ਤਾਂ ਸਾਡੇ ਨਾਲ ਕੋਈ ਸੰਬੰਧ ਨਹੀਂ, ਮਾਮਲਾ ਸੁਪਰੀਮ ਕੋਰਟ ਚੱਲਦਾ। ਗੋਲਡਨ ਫੋਰੈਸਟ ਨੇ ਇਕੱਲੀ ਪੰਜਾਬ ਦੇ ਲੋਕਾਂ ਨਾਲ ਠੱਗੀ ਨਹੀਂ ਮਾਰੀ, ਪੂਰੇ ਦੇਸ਼ ਠੱਗੀ ਮਾਰੀ ਤੇ ਜ਼ਮੀਨਾਂ ਹੋਰ ਸੂਬਿਆਂ 'ਚ ਵੀ ਹੈ। ਤਾਂ ਸੁਪਰੀਮ ਕੋਰਟ ਨੇ ਗੋਲਡਨ ਫੋਰੈਸਟ ਕੰਪਨੀ ਦੇ ਖਿਲਾਫ ਹੁਕਮ ਦਿੱਤਾ ਇੱਕ ਸਟੇਟ ਨੂੰ ਕਿ ਜ਼ਮੀਨ ਵੇਚ ਕੇ ਲੋਕਾਂ ਦੇ ਪੈਸੇ ਦੇ ਦਿਓ, ਤੇ ਜਿਹੜਾ ਫਿਰ ਪੈਸਾ ਬਚ ਗਿਆ ਉਹ ਖਜ਼ਾਨੇ 'ਚ ਆਏਗਾ ਸਰਕਾਰੀ 'ਚ, ਫਿਰ ਪੰਜਾਬ ਨੂੰ ਵੀ ਲਾਭ ਹੋ ਸਕਦਾ। ਉੱਦਾਂ ਦੀ ਫੈਸਲਾ ਪੰਜਾਬ ਦੀ ਜ਼ਮੀਨ ਬਾਰੇ ਆਉਣ ਦੀ ਸੰਭਾਵਨਾ ਹੈਗੀ ਹੈ। 2000 ਏਕੜ ਜ਼ਮੀਨ ਚੰਡੀਗੜ੍ਹ ਦੀਆਂ ਜੜ੍ਹਾਂ 'ਚ ਬਹੁਤ ਜ਼ਿਆਦਾ ਕੀਮਤੀ ਹੈ ਤੇ ਬਹੁਤੇ ਲੋਕਾਂ ਨੇ ਕਲੇਮ ਵੀ ਨਹੀਂ ਕੀਤੇ ਹੋਣਗੇ ਜਿਹੜੇ ਉਦੋਂ ਗਰੀਬ ਸੀ, 20-25 ਹਜ਼ਾਰ ਦੇਣ ਵਾਲੇ। ਵਿਆਜ ਪਤਾ ਨਹੀਂ ਕੀ ਹੋਏਗਾ ਸਰਕਾਰੀ। ਤੇ ਜੇ ਉਹ ਜ਼ਮੀਨਾਂ ਦੇ ਰੇਟ ਕਲੈਕਟਰ ਰੇਟ ਮੁਤਾਬਕ 50 ਲੱਖ ਜਾਂ 1 ਕਰੋੜ ਵੀ ਹੋਇਆ, ਪਰ ਗਰਾਊਂਡ ਦੇ ਉੱਤੇ ਰਿਪੋਰਟ ਜਿਹੜੀ ਹੈ ਉਹ 20-20 ਕਰੋੜ ਰੁਪਏ ਤੱਕ ਜ਼ਮੀਨ ਜਾ ਸਕਦੀ ਹੈ ਇੱਕ ਏਕੜ ਦੀ। ਪਿੱਛੇ ਹਟ ਜੀ ਨੈਸ਼ਨਲ ਹਾਈਵੇ ਤੋਂ 5-4 ਕਰੋੜ ਤੋਂ ਘੱਟ ਹੈ ਹੀ ਨਹੀਂ। ਮਤਲਬ ਇੱਕ ਬਹੁਤ ਵੱਡਾ ਖਜ਼ਾਨਾ ਪਿਆ ਸਾਡੇ ਕੋਲੇ, ਜਿਹੜੀ ਜ਼ਮੀਨ ਲੁੱਟੀ ਹੋਈ ਸੀ, ਦੱਬੀ ਹੋਈ ਸੀ। ਅਸੀਂ ਫਿਰ ਇਸ ਵੀਡੀਓ ਰਾਹੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਉਹ ਮਾਫੀਆ ਇਹ ਕਹਿ ਰਿਹਾ ਲੋਕਾਂ ਨੂੰ, ਕੋਈ ਗੱਲ ਨਹੀਂ, ਸਰਕਾਰ ਆ ਜਾਣ ਤੋਂ ਜ਼ਮੀਨ ਤਾਂ ਅਸੀਂ ਫਿਰ ਕਬਜ਼ਾ ਕਰ ਹੀ ਲੈਣੀ। ਹੁਣ ਇਹ ਵੀਡੀਓ ਬਣਾਉਣ ਤੋਂ 1 ਘੰਟਾ ਪਹਿਲੇ ਮੈਨੂੰ ਖਬਰ ਮਿਲੀ, ਇੱਕ ਹੋਰ ਧਨਾੜ ਉਹ 40-50 ਕਿੱਲੇ ਜ਼ਮੀਨ ਵਾਹ ਰਿਹਾ, ਕਿਸੇ ਹੋਰ ਕਿਸਾਨ ਨੂੰ ਕਹਿ ਰਿਹਾ ਮੈਂ ਤੇਰਾ ਕਬਜ਼ਾ ਕਰਾ ਦਿੰਦਾ, ਆ ਜਾਓ ਆਪਾਂ ਕੋਰਟ 'ਚ ਲੈ ਚੱਲੀਏ, ਕੱਲ੍ਹ ਨੂੰ ਸਾਡੀ ਸਰਕਾਰ ਆ ਜਾਣੀ ਹੈ, ਅਸੀਂ ਇਹ ਕਰ ਦਾਂਗੇ ਤੇ ਉਹ ਕਰ ਦਾਂਗੇ। ਮੈਨੂੰ ਲੱਗਦਾ ਉਹਨਾਂ ਦੀ ਇਹ ਕੋਸ਼ਿਸ਼ਾਂ ਵੀ ਅਸਫਲ ਹੋਣਗੀਆਂ, ਪਰ ਇੱਕ ਬਹੁਤ ਵੱਡੀ ਪ੍ਰਾਪਰਟੀ ਜਿਹੜੀ ਹੈ ਪੰਜਾਬ ਦੀ ਪਈ ਹੈ, ਲੋਕਾਂ ਦੀ ਪਈ ਹੈ, ਜਿਹੜੀ ਪਹਿਲੀ ਵਾਰੀ ਖਾਲੀ ਹੋਈ ਹੈ, ਸਰਕਾਰ ਦਾ ਕਬਜ਼ਾ ਹੋਇਆ, ਉਹਦੇ ਪੈਸੇ ਖਜ਼ਾਨੇ 'ਚ ਆਉਣ ਲੱਗੇ ਆ, ਕਸਟੋਡੀਅਨ ਕੋਲ ਆਉਣ ਲੱਗੇ ਆ। ਤੇ ਭਵਿੱਖ ਵਿੱਚ ਜਿੱਦਾਂ ਤੇਲੰਗਾਨਾ ਸਟੇਟ ਦੇ ਪਈ ਜ਼ਮੀਨ ਦਾ ਫੈਸਲਾ ਸੁਪਰੀਮ ਕੋਰਟ ਨੇ ਲੋਕਾਂ ਦੇ ਹੱਕ 'ਚ ਦਿੱਤਾ, ਉਸੇ ਤਰੀਕੇ ਨਾਲ ਪੰਜਾਬ ਦੇ ਹੱਕ ਦੇ ਵਿੱਚ ਸੁਪਰੀਮ ਕੋਰਟ 'ਚ ਫੈਸਲਾ ਆ ਸਕਦਾ ਤੇ ਪੰਜਾਬ ਨੂੰ 2000 ਏਕੜ ਜ਼ਮੀਨ ਮਿਲ ਸਕਦੀ ਹੈ ਤੇ ਉਹ ਜ਼ਮੀਨ ਦਾ ਜਿਹੜਾ ਬਚਿਆ ਹੋਇਆ ਹਿੱਸਾ ਲੋਕਾਂ ਨੂੰ ਪੈਸੇ ਵੰਡਣ ਤੋਂ ਬਾਅਦ ਬਹੁਤ ਵੱਡਾ ਖਜ਼ਾਨਾ ਆ ਸਕਦਾ। ਮੇਰੀ ਬੇਨਤੀ ਹੈ ਮੁੱਖ ਮੰਤਰੀ ਪੰਜਾਬ ਨੂੰ, ਜ਼ਮੀਨ ਖਾਲੀ ਪਈ ਹੈ, ਕਰਨੀ ਕੀ ਹੈ, ਠੇਕੇ ਦੇ ਦਿਓ ਲੋਕਾਂ ਨੂੰ, ਗਰਾਊਂਡ ਦੇ ਵਿੱਚ ਘੱਟ ਰੇਟ ਤੇ ਦੇ ਦਿਓ, ਪਰ ਇਸ ਮਾਫੀਏ ਨੂੰ ਮਾਈਨਿੰਗ ਤੋਂ ਰੋਕੋ, ਕਬਜ਼ਾ ਹੋਣ ਤੋਂ ਰੋਕੋ, ਇੱਥੇ ਜੰਗਲ ਲਗਾਓ, ਕੁਝ ਵੀ ਕਰ ਸਕਦੇ ਆ, ਇਹ ਪੈਸਾ ਲੋਕਾਂ ਦੀ ਡਿਵੈਲਪਮੈਂਟ ਦੇ ਵਿੱਚ ਕੰਮ ਆਵੇ। ਸੋ ਆਮ ਲੋਕਾਂ ਨੂੰ ਬੇਨਤੀ, ਐਡੇ ਵੱਡੇ ਮਾਫੀਏ ਖਿਲਾਫ ਬੋਲਣਾ ਔਖਾ ਹੈ, ਕਿਸੇ ਡਿਪਟੀ ਕਮਿਸ਼ਨਰ ਦੀ ਸ਼ਿਕਾਇਤ ਕਰਨੀ ਬੜਾ ਔਖਾ ਹੈ, ਤੇ ਜਿਹਨੇ 50-50 ਕਿੱਲੇ ਦੱਬੇ ਹੋਏ ਆ, 100-100 ਕਿੱਲੇ ਦੱਬੇ ਹੋਏ ਆ, ਉਹਨਾਂ ਦੇ ਨਾਮ ਲੈਣੇ, ਉਹਨਾਂ ਖਿਲਾਫ ਬੋਲਣਾ ਬੜਾ ਔਖਾ ਹੈ, ਕੀਮਤ ਤਾਂ ਚੁਕਾਣੀ ਪੈ ਸਕਦੀ ਹੈ, ਪਰ ਐਨਾ ਵੀ ਔਖਾ ਨਹੀਂ।
ਅਸੀਂ ਆਮ ਜਿਹੇ ਬੰਦੇ ਰੌਲਾ ਪਾਇਆ ਤੇ ਇੱਕ ਅਹਿਮ ਪ੍ਰਾਪਤੀ ਹੋਈ ਹੈ। ਸਾਨੂੰ ਕੁਝ ਨਹੀਂ ਮਿਲਣਾ, ਜੋ ਮਿਲੇਗਾ ਸੂਬੇ ਨੂੰ ਮਿਲੇਗਾ ਤੇ ਲੋਕਾਂ ਨੂੰ ਮਿਲੇਗਾ। ਤੁਸੀਂ ਵੀ ਇੱਦਾਂ ਕਰਿਆ ਕਰੋ। ਵੱਡੇ ਕੋਈ ਵੱਡੇ ਨਹੀਂ ਹੁੰਦੇ, ਸਾਡੇ ਵਰਗੇ ਆਮ ਲੋਕ ਹੈ ਤੇ ਉਹਨਾਂ ਦੇ ਪੈਰ ਲੱਤਾਂ ਜਿਹੜੀਆਂ ਵਜਨ ਨਹੀਂ ਝੱਲਦੀਆਂ ਹੁੰਦੀਆਂ, ਕਿਉਂਕਿ ਕਰਪਟ ਲੋਕ ਹੈ, ਭ੍ਰਿਸ਼ਟ ਲੋਕ ਹੈ, ਮਿਲੇ ਹੋਏ ਹੈ, ਤੇ ਦੱਬ ਕੇ ਉਹਨਾਂ ਖਿਲਾਫ ਬੋਲਿਆ ਕਰੋ, ਤਾਂ ਹੀ ਸਾਡੇ ਲੋਕਾਂ ਦਾ ਤੇ ਸਟੇਟ ਦਾ ਭਲਾ ਹੋ ਸਕਦਾ। ਧੰਨਵਾਦ ਜੀ।